ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਜਰਸੀ ਤਾਜੀ ਸੂਈ ਵੀ ਆ ਤੇ ਦੋ ਬਾਈ ਕੋਲੇ ਤੋਕੜ ਗਾਵਾਂ ਨੇ। ਆਓ ਪੁੱਛ ਲੈਣੇ ਆ ਬਾਈ ਤੁਹਾਡੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਠੀਕ ਆ ਜੀ।
ਹੋਰ ਠੀਕ ਹੋ? ਵਧੀਆ।
ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬਈ ਮਨੂ ਆ, ਪਿੰਡ ਕੋਠਾ ਗੁਰੂ ਆ, ਕੋਲੇ ਭਗਤ ਰਹਿ ਗਿਆ।
ਹੂੰ ਠੀਕ ਆ ਬਾਈ।
ਹਾਂ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਕਿਹੜਾ ਵੀਰੇ? ਤਹਿਸੀਲ ਬਾਈ?
ਤੀਰ ਫੂਲ ਬਈ।
ਨੇੜੇ ਭਗਤਾ ਬਾਈ ਕਹਿਣਾ।
ਹਾਂ ਹਾਂ, ਔਰ ਦੋ ਤਿੰਨ ਕਿਲੋਮੀਟਰ ਹੈ ਨਾ।
ਅਹ ਕਿੰਨੇ ਕਿਲੋਮੀਟਰ ਇੱਥੋਂ ਬਾਈ? ਮੋਬਾਈਲ ਨੰਬਰ ਬੋਲ।
ਚੁਰਾਨਵੇਂ ਛੇ ਸੌ ਇਕੱਤੀ ਪਚਾਨਵੇਂ ਤਿੰਨ ਸੌ ਅਠਾਈ।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਜਿਹੜੀ ਜਰਸੀ ਦੇ ਨੇ ਕਿਹੜਾ ਸੂਆ ਸੂਈ ਹੈ?
ਇਹ ਬਈ ਤੀਜਾ ਸੂਆ ਸੂਈ ਆ, ਦਸ ਦਿਨ ਹੋ ਸੂਈ ਨੂੰ।
ਦਸ ਦਿਨ ਹੋ ਗਏ ਸੂਈ ਨੂੰ।
ਹਾਂ, ਮਗਰ ਵੱਛੀ ਆ ਬਈ।
ਬੱਚਾ ਕੀ ਹੈ ਮਗਰ? ਵੱਛੀ ਬਹੁਤ ਚੰਗੀ ਹੈ ਨਾ।
ਹਾਂ, ਵੱਛੀ ਵਧੀਆ।
ਵੱਛੀ ਦੀ ਬਰੀਡ ਚੈੱਕ ਕਰੋ, ਵੱਛੀ ਬਹੁਤ ਚੰਗੀ ਹੈ। ਫੇਸ ਦੇਖੋ, ਟੋਆ ਟੋਆ ਫੁੱਲ ਚੰਗਾ, ਕੁਆਲਿਟੀ ਬਹੁਤ ਆ ਨਾ ਬੱਚੇ 'ਚ ਯਾਰ।
ਹਾਂ ਹਾਂ, ਕੁਆਲਿਟੀ।
ਖੈਰ ਵੈੜ ਵੀ ਠੀਕ ਆ ਬਈ।
ਹਾਂ, ਦੁੱਧ ਵੀ ਦਸ ਕਿਲੋ ਜਮਾਂ ਤਿਆਰ ਹੋਣਾ।
ਕਿੰਨਾ ਕੁ ਦੁੱਧ ਹੈ ਥੱਲੇ ਹੁਣ? ਨੈਟ ਤਿਆਰ ਹੈ ਵੀਰੇ?
ਹਾਂ ਹਾਂ, ਜਮਾਂ।
ਠੀਕ ਆ। ਅਡਰ ਨੇੜ ਤੋਂ ਚੈੱਕ ਕਰ ਲਓ, ਬਹੁਤ ਸੋਹਣਾ ਅਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਰੰਗਬਾਜ ਠੀਕ ਆ ਬਾਈ ਤੇ ਸੂਈ ਸਵਾਈ ਆ। ਬੱਚਾ ਕਰਮ ਵਾਲੀ ਨੇ ਵੱਛੀ ਦਿੱਤੀ ਆ, ਵੱਛੀ ਬਹੁਤ ਚੰਗੀ ਆ, ਕੁਆਲਿਟੀ ਵਾਲੀ ਵੱਛੀ ਆ, ਦੁੱਧ ਵੀ ਚੰਗਾ ਤਿਆਰ ਦੱਸਿਆ। ਬਾਕੀ ਬਾਈ ਇਹਨਾਂ ਦੀ ਫੈਂਟ ਵੀ ਚੰਗੀ ਹੁੰਦੀ ਆ, ਗਰਮੀ ਜਾਂ ਠੰਡ ਮੌਸਮ 'ਚ ਵੀ ਕਾਮਯਾਬ ਰਹਿੰਦੀਆਂ ਨੇ। ਚਵਾਈ ਕਿਵੇਂ ਆ ਭਰਾ?
ਚੁਆਈ ਵਧੀਆ ਬਈ।
ਇੱਕ ਨੰਬਰ ਆ ਵੀਰੇ।
ਹਾਂ ਹਾਂ, ਕੋਈ ਮਰਜ਼ੀ ਚੋਦੇ।
ਤੇ ਮੁੱਲ ਕੀ ਆ ਭਰਾ ਜਾਇਜ਼ ਦਾ?
ਮੁੱਲ ਬਈ ਛੱਤੀ ਹਜ਼ਾਰ ਦਾ ਜਾਇਜ਼ ਬਸ, ਕਰਦੇ ਆ ਮਾਨ ਤਾਂ ਨਾ।
ਮਾਨਤਾਨ ਹੋ ਜੂ ਜਮਾ ਜਾਇਜ਼ ਮੁੱਲ ਵੀਰੇ, ਛੱਤੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਵੱਡੀ ਗੱਲ ਬੱਚਾ ਮਗਰ ਵੱਛੀ ਆ, ਵੱਛੀ ਨੇ ਵੀ ਕਰਮ ਵਾਲੀ ਨੇ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ। ਵੱਛੀ ਦੀ ਵੀ ਕੁਆਲਿਟੀ ਬਹੁਤ ਚੰਗੀ ਆ ਬਾਈ। ਤੇ ਲੇਵਾ ਦੇਖੋ, ਥਣ ਦੇਖੋ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ।
ਸੀਲ ਸੂਲ ਬਹੁਤਾ, ਕੋਈ ਮਰਜ਼ੀ ਚੋਦੇ।
ਹੂੰ ਠੰਡੀ ਸੀਲ ਫੁੱਲ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ ਬਾਈ। ਅੱਗੇ ਵੀਰੇ ਦੋ ਨੰਬਰ ਤੇ ਤੋਕੜ।
ਹਾਂ, ਇਹ ਤੋਕੜਾ ਬਈ।
ਕਿਹੜਾ ਸੂਆ ਸੂਈ ਵੀ ਆ ਭਰਾ?
ਇਹ ਦੂਜੇ ਸੂਏ ਆ ਬਈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਤਾਂ ਹੋ ਗਏ ਛੇ ਸੱਤ ਮਹੀਨੇ, ਛੇ ਮਹੀਨੇ।
ਦੁੱਧ ਕਿੰਨਾ ਬਾਈ ਹੁਣ?
ਦੁੱਧ ਜਮਾ ਛੇ ਕਿਲੋ ਬਈ।
ਨੈਟ ਤਿਆਰ ਆ ਵੀਰੇ?
ਹਾਂ, ਜਮਾ ਨੈਟ ਆ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਚਵਾਈ ਕਿਵੇਂ ਆ ਭਰਾ ਜੀ?
ਚੁਆਈ ਵਧੀਆ ਬਈ, ਕੋਈ ਮਰਜ਼ੀ ਚੋ ਦੇ ਨੂੰ।
ਇੱਕ ਨੰਬਰ ਹੈਗੀ। ਤੇ ਥਣ ਨੇੜ ਤੋਂ ਚੈੱਕ ਕਰਵਾਉਣੇ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਛੇ ਕੁ ਲੀਟਰ ਦੁੱਧ ਬਾਈ ਨੇ ਦੱਸਿਆ ਦੋਨੇ ਡੰਗਾਂ ਦਾ। ਦੋਨੇ ਡੰਗ ਹੀ ਮਿਲਦੀ ਆ ਬਾਈ?
ਹਾਂ ਹਾਂ, ਦੋਨੇ ਡੰਗ ਬਈ।
ਠੀਕ ਆ। ਫੇਸ ਬੜਾ ਚੰਗਾ, ਪ੍ਰਿੰਟ ਚੰਗਾ, ਕੱਦ ਚੰਗਾ, ਪ੍ਰਿੰਟ ਵਾਲੀ ਵਹਿੜ ਆ ਬਾਈ, ਵਧਣ ਵਾਲੀ ਆ ਵਹਿੜ ਅੱਗੇ ਨੂੰ। ਤੇ ਕੀ ਮੁੱਲ ਆ ਭਰਾ ਜਾਇਜ਼ ਦਾ?
ਇਹਦਾ ਵੀ ਸੋਲਾਂ ਹਜ਼ਾਰ ਮੁੱਲ ਆ ਬਈ।
ਮਾਨਤਾਨ ਹੋ ਜੂ।
ਹਾਂ, ਮਾਨ ਤਾਨ ਕਰ।
ਸੋਲਾਂ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਮੁੱਲ ਜਾਇਜ਼ ਆ। ਖੈਰ ਵੱਛੀ ਪਾਲਣ ਨਾਲ ਠੀਕ ਆ, ਖਰਚਾ ਵੀ ਚੱਕੂਗੀ, ਚਾਹ ਚੂਰ ਖਾ ਕੇ ਵਹਿੜ ਸਾਂਭ ਕੇ ਚੰਗੇ ਰੁਪਈਏ ਬਟਾਊਗੀ। ਅੱਗੇ ਵੀਰੇ ਤਿੰਨ ਨੰਬਰ, ਕਿਹੜਾ ਸੂਆ ਭਰਾ?
ਹੈ ਤਾਂ ਇਹ ਵੀ ਦੂਜੇ ਸੂਏ ਬਈ।
ਹੂੰ
ਇਹ ਤਾਂ ਛੇ ਕਿਲੋ ਦੁੱਧ ਆ।
ਛੇ ਕਿਲੋ ਦੁੱਧ, ਠੀਕ ਹੈ।
ਹਾਂ ਹਾਂ,
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹੈਗੀ ਆ ਚਾਰ ਪੰਜ ਮਹੀਨੇ ਇਹ ਵੀ ਸੂਈ ਜਣੇ।
ਠੀਕ ਆ ਬਾਈ। ਹੂੰ ਤੋਕੜ ਆ ਬਾਈ, ਅੰਦਾਜ਼ਾ ਲਾ ਲਿਓ ਸੂਈ ਨੂੰ ਟਾਈਮ ਹੋ ਗਿਆ ਹੋਊਗਾ।
ਹਾਂ, ਉਹ ਸੀਲ ਠੰਡੀ ਆ ਚੋਣ ਨੂੰ।
ਥਣ ਬਹੁਤ ਚੰਗੇ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ।
ਹਾਂ ਹਾਂ,
ਚਵਾਈ ਕਿਵੇਂ ਆ ਭਰਾ?
ਚੁਆਈ ਵਧੀਆ ਬਈ, ਸੀਲ ਬਹੁਤ ਆ।
ਖੋਲੀ ਵੀਰੇ, ਤੋਰੀ।
ਜਾਂ ਉਹ ਸੀਲ।
ਹੂੰ ਪੈਂਟ ਬਹੁਤ ਚੰਗੀ ਆਉਂਦੀ ਹੋਊ ਨਾ।
ਹਾਂ ਹਾਂ,
ਠੀਕ ਹੈ। ਫੇਸ ਬੜਾ ਚੰਗਾ, ਕੱਦ ਚੰਗਾ, ਪ੍ਰਿੰਟ ਚੰਗਾ, ਤੋਰਾ ਵੀ ਚੰਗਾ ਕਰਮ ਵਾਲੀ ਦਾ, ਥਣ ਬਹੁਤ ਚੰਗਾ ਲੱਗਿਆ।
ਇਹਦਾ ਕੀ ਮੁੱਲ ਆ ਭਰਾ ਜਾਇਜ਼ ਆ?
ਇਹਦਾ ਵੀ ਮੁੱਲ ਤੇਰਾਂ ਹਜ਼ਾਰ ਆ।
ਮਾਨਤਾਨ ਹੋ ਤੇਰਾਂ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂ, ਮਾਨਤਾਨ ਕਰਦੇ ਆ।
ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।